ਸਰ, ਜੋ ਫਾਇਰਿੰਗ ਹੋਈ ਉਹਦਾ ਕੀ ਮਾਮਲਾ ਜੀ?
ਇਹ ਮਿਤੀ ਸਤਾਈ ਗਿਆਰਾਂ ਵੀਹ ਸੌ ਚੌਵੀ ਨੂੰ ਰਾਤ ਦਸ ਗਿਆਰਾਂ ਵਜੇ ਦੀ ਗੱਲ ਆ, ਪਿੰਡ ਤਲਵੰਡੀ ਡੋਗਰਾਂ ਵਿਖੇ ਉੱਥੇ ਬਲਦੇਵ ਸਿੰਘ ਦੇ ਘਰ ਦੇ ਲਾਗੇ ਅਹ, ਉਹਨਾਂ ਨੂੰ ਡਰਾਉਣ ਧਮਕਾਉਣ ਵਾਸਤੇ ਫਾਇਰ ਅਹ, ਪਿੰਡ ਦੇ ਲੋਕਾਂ ਨੇ ਹਵਾਈ ਫਾਇਰ ਕੀਤੇ ਆ ਤੇ ਉਹਨਾਂ ਦੇ ਮੁਕੱਦਮਾ ਦਰਜ ਕਰਕੇ ਤੇ ਉਹਨਾਂ ਚੋਂ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ, ਦੋ ਅਜੇ ਗ੍ਰਿਫਤਾਰ ਕਰਨ ਵਾਲੇ ਬਾਕੀ ਆ।
ਹੂੰ। ਮੁੱਢਲੀ ਤਫਤੀਸ਼ ਕੀ ਸਾਹਮਣੇ ਆ ਜੀ?
ਇਹਨਾਂ ਦਾ ਕੋਈ ਨਿੱਜੀ ਕੋਈ ਪਹਿਲਾਂ ਦੁਸ਼ਮਣੀ ਥੋੜੀ ਬਹੁਤੀ ਹੈਗੀ, ਉਸੇ ਕਰਕੇ ਡਰਾਉਣ ਧਮਕਾਉਣ ਲਈ ਉਹਨਾਂ ਨੇ ਫਾਇਰ ਕੀਤੇ ਇਹਨਾਂ ਦੇ।
ਆਮ ਹੀ ਪੰਜਾਬ ਵਿੱਚ ਜਿਹੜੇ ਵਾ ਵਿਆਹ ਸ਼ਾਦੀਆਂ 'ਚ, ਖੁਸ਼ੀ ਦੇ ਸਮਾਗਮਾਂ ਵਿੱਚ ਫਾਇਰਿੰਗ ਕੀਤੀ ਜਾਂਦੀ ਹੈ, ਉਹਦੇ ਵਿੱਚ ਕੀ ਲੋਕਾਂ ਨੂੰ ਨਿਰਦੇਸ਼ ਹੈ ਤੁਹਾਡੇ ਵੱਲੋਂ?
ਉਹ ਤੇ ਲੋਕਾਂ ਨੂੰ ਸਾਡੇ ਵੀ ਕੋਈ ਵਿਆਹ ਸ਼ਾਦੀ 'ਚ ਕੋਈ ਫਾਇਰਿੰਗ ਨਾ ਕਰੇ, ਨਹੀਂ ਤੇ ਅਹ, ਕੇਸ ਰਜਿਸਟਰ ਹੋਊਗਾ ਤੇ ਉਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਜਾਣਗੇ, ਜੋ ਵੀ ਕੋਈ ਕਰਦਾ।
ਸਰ,
ਜਿਹੜੇ ਦੋਸ਼ੀ ਫੜੇ, ਉਹਨਾਂ ਦਾ ਕੀ ਨਾਮ ਆ?
ਇਹਨਾਂ ਦੇ ਨਾਮ ਇੱਕ ਰਿਸ਼ਪਾਲ ਸਿੰਘ, ਰਣਜੀਤ ਸਿੰਘ ਤੇ ਬਿਕਰਮ ਸਿੰਘ ਆ, ਤਲਵੰਡੀ ਡੋਗਰਾਂ ਦੇ ਆ।
ਇਹਨਾਂ ਦਾ ਕੋਈ ਹਥਿਆਰ ਵੀ ਪਾਇਆ ਗਿਆ?
ਹਥਿਆਰ ਤਫਤੀਸ਼ ਚੱਲ ਰਹੀ ਹੈ, ਇਹਨਾਂ ਕੋਲ ਲੈ ਰਹੇ ਇਹਨਾਂ ਕੋਲ ਵੈਪਨ ਜਿਹੜੇ ਜਿਹੜੇ ਇਹਨਾਂ ਕੋਲ ਹੈਗੇ ਸੀ।
ਲਾਇਸੈਂਸੀ ਹੈ ਕਿ ਹੈਗੇ ਜਿਹੜੇ?
ਉਹ ਚੈੱਕ ਕਰ ਰਹੇ ਆ।
ਠੀਕ। ਸਰ, ਤੁਸੀਂ ਜੁਆਇਨਿੰਗ ਕੀਤੀ ਆ, ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਕੀ ਨਿਰਦੇਸ਼ ਆ ਤੁਹਾਡੇ ਵੱਲੋਂ ਜੰਡਿਆਲਾ ਗੁਰੂ ਵਿੱਚ?
ਸ਼ਰਾਰਤੀ ਅਨਸਰਾਂ ਨੂੰ ਉਦੇਸ਼ ਇਹੋ ਹੀ ਆ ਵੀ ਆਪ ਹੀ ਅਮ- ਅਮਨ ਅਮਾਨ ਨਾਲ ਜੀਓ ਤੇ ਲੋਕਾਂ ਨੂੰ ਵੀ ਜੀਣ ਦਿਓ।
ਹੂੰ।
ਜੇ ਕੋਈ ਤੁਸੀਂ ਲੋਕਾਂ ਦੇ ਅਮਨ ਕਾਨੂੰਨ ਦੇ ਵਿੱਚ ਕੋਈ ਭੰਗ ਪਾਇਆ ਕੀਤੀ, ਕੋਈ ਗਲਤੀ ਕੀਤੀ, ਤੇ ਫਿਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਵਾਈਆਂ ਜਾਣਗੀਆਂ ਕੋਰਟ ਤੋਂ।
ਹੂੰ।